ਜੀ, ਸਰਪੰਚ ਤਾਂ ਬਹੁਤ ਵਧੀਆ ਚਾਹੀਦਾ ਆ। ਅੱਛਾ ਜੀ। ਜਿਹੜਾ ਵਿਕਾਸ ਕਰੇ।
ਵਿਕਾਸ ਵੀਰ ਜੀ ਉਹੀ ਹੈ, ਕਿਹੜਾ ਸਹੀ ਬੰਦਾ ਹੋਊਗਾ ਤੇ ਉਹੀ ਸਹੀ ਲੱਗੂਗਾ।
ਤੇ ਅਸੀਂ ਤੇ ਇਹੋ ਚਾਹੁੰਦੇ ਆ ਵੀ ਸਾਡੇ ਪਿੰਡ ਦਾ ਸਰਪੰਚ ਆ ਜਿਹੜਾ, ਉਹ ਥੋੜਾ ਵਧੀਆ ਹੋਵੇ, ਜਿਹੜਾ ਮਤਲਬ ਇੱਥੋਂ ਦੇ ਨਸ਼ੇ ਪੱਤੇ ਵੀ ਢਾਹ ਸਕੇ।
ਆਪਾਂ ਨੂੰ ਨਾਲੀਆਂ ਵਹਿਣੀਆਂ ਦੀ ਨਹੀਂ ਲੋੜ, ਆਪਾਂ ਨੂੰ ਜਵਾਨੀ ਬਚਾਉਣ ਦੀ ਲੋੜ ਆ ਸਭ ਤੋਂ ਪਹਿਲਾਂ ਨਸ਼ੇ ਦੀ।
ਜੀ, ਗਲੀਆਂ ਰਹਿੰਦੀਆਂ, ਉਹ ਬਣ ਜਾਣੀਆਂ ਚਾਹੀਦੀਆਂ।
ਜੀ, ਜੀ।
ਛੱਪੜਾਂ ਦੀ ਖੁਦਾਈ ਹੋ ਜਾਣੀ ਚਾਹੀਦੀ।
ਸੂਬੇ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਅਸੀਂ ਮਾਝੇ ਦੀ ਧਰਤੀ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਨੌਰੰਗਾਬਾਦ ਦੇ ਵਿੱਚ ਪਹੁੰਚੇ ਹਾਂ, ਤਾਂ ਜਲਦੀ ਹੀ ਮਾਝੇ ਦੇ ਹੋਰ ਪਿੰਡਾਂ ਵਿੱਚ ਵੀ ਪਹੁੰਚਾਂਗੇ, ਤਾਂ ਲੋਕਾਂ ਦਾ ਵਿਊ ਜਾਣਨ ਦੀ ਕੋਸ਼ਿਸ਼ ਕਰਾਂਗੇ। ਜੀ ਹਾਂ, ਪੰਚਾਇਤੀ ਚੋਣਾਂ ਲਗਭਗ 23 ਜ਼ਿਲ੍ਹਿਆਂ ਦੇ ਵਿੱਚ 19,110 ਬੂਥਾਂ ਤੇ 1,33,97,932 ਵੋਟਰ ਜਿਹੜੇ ਨੇ ਉਹ ਵੋਟਾਂ ਪਾਉਣਗੇ। ਜੀ ਹਾਂ, 4 ਅਕਤੂਬਰ ਨੂੰ ਜਿਹੜੀ ਹੈ ਉਹ 4 ਅਕਤੂਬਰ ਤੱਕ ਵੋਟਰ ਸੂਚੀ ਜਿਹੜੀ ਦਾ ਵੋਟਰ ਸੂਚੀ ਹੈ, ਉਸ ਦਾ ਕੰਮ ਪੂਰਾ ਹੋ ਜਾਵੇਗਾ। ਤੇ ਪੰਜਾਬ ਦੇ ਵਿੱਚ ਲੋਕ ਕਿਸ ਤਰੀਕੇ ਦਾ ਸਰਪੰਚ ਚਾਹੁੰਦੇ ਨੇ ਪਿੰਡਾਂ ਦੇ ਵਿੱਚ, ਅਸੀਂ ਨਰੰਗਾਬਾਦ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਆਓ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦਾ ਸਰਪੰਚ ਜਿਹੜਾ ਹੈ ਉਹ ਬਣਾਉਣਾ ਚਾਹੁੰਦੇ ਨੇ ਤੇ ਕਿਸ ਤਰੀਕੇ ਦਾ ਸਰਪੰਚ, ਕਿਸ ਤਰੀਕੇ ਦਾ ਵਿਕਾਸ ਜਿਹੜਾ ਉਹ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ ਹੈ ਤੇ ਹੋਣ ਵਾਲਾ ਜਿਹੜਾ ਰਹਿੰਦਾ ਹੈ ਤਾਂ ਉਹ ਆਪਣੇ ਸਰਪੰਚ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁਣਗੇ। ਆਓ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਲੋਕਾਂ ਦੀਆਂ ਭਾਵਨਾਵਾਂ ਕੀ ਨੇ, ਤੋਂ ਇਸ ਵਾਰ ਕਿਸ ਨੂੰ ਆਪਣਾ ਸਰਪੰਚ ਚੁਣਨ ਜਾ ਰਿਹਾ ਹੈ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਵੀਰੇ ਤੁਹਾਡਾ ਸਵਾਗਤ ਹੈ ਜੀ। ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸੰਦੀਪ ਸਿੰਘ।
ਤੇ ਪਿੰਡ ਕਿਹੜਾ ਜੀ?
ਨਰੰਗਾਬਾਦ।
ਕਿਵੇਂ ਦਾ ਸਰਪੰਚ ਜਿਹੜਾ ਹੈ, ਪੰਚਾਇਤੀ ਚੋਣਾਂ ਦਾ ਸਰਕਾਰ ਵੱਲੋਂ ਐਲਾਨ ਹੋਇਆ, ਕਿਵੇਂ ਦਾ ਸਰਪੰਚ ਬਣਨਾ ਚਾਹੀਦਾ ਹੈ ਜਿਹੜਾ ਪਿੰਡ ਦੇ ਲੋਕਾਂ ਦੇ ਕੰਮ ਕਰੇ ਅਤੇ ਪਿੰਡ ਦਾ ਵਿਕਾਸ ਕਰੇ, ਕੀ ਇਸ ਤੇ ਕਹਿਣਾ ਚਾਹੋਗੇ?
ਜੀ, ਸਰਪੰਚ ਤਾਂ ਬਹੁਤ ਵਧੀਆ ਚਾਹੀਦਾ ਆ। ਅੱਛਾ ਜੀ। ਜਿਹੜਾ ਵਿਕਾਸ ਕਰੇ।
ਅੱਛਾ ਜੀ।
ਠੀਕ ਨੀ? ਬਾਕੀ ਸਾਰਾ ਕੰਮ ਵਧੀਆ ਚਾਹੀਦਾ ਬੰਦੇ ਨੂੰ।
ਅੱਛਾ ਜੀ।
ਹਾਂ।
ਤੇ ਜਿਹੜਾ ਇੱਕ ਲੋਕਾਂ ਦੇ ਬੜਾ ਲੱਗਦਾ ਹੈ ਗੱਲ ਕਿ ਇਹ ਹਰ ਵਾਰ ਪਿੰਡ ਦੇ ਲੋਕ ਜਿਹੜੇ ਹੁੰਦੇ ਨੇ ਉਹ ਸ਼ਰਾਬਾਂ ਪੀ ਕੇ ਜਾਂ ਪੈਸੇ ਲੈ ਕੇ ਵੋਟਾਂ ਪਾ ਦਿੰਦੇ, ਕਿਵੇਂ ਇਸ ਤੇ ਕੀ ਕਹਿਣਾ ਚਾਹੋਗੇ?
ਨਹੀਂ, ਅਜੇ ਤਾਂ ਕੋਈ ਵਿਚਾਰ ਨਹੀਂ ਹੋਇਆ ਜੇ ਵੈਸੇ ਉਦਾਂ।
ਹਾਂਜੀ।
ਅਜੇ ਸਰਪੰਚੀ ਦਾ ਕੋਈ ਪਤਾ ਨਹੀਂ ਕਿਹੜਾ ਖਲੋਵੇ, ਕਿਹੜਾ ਨਾ ਖਲੋਵੇ।
ਹਾਂਜੀ।
ਅਜੇ ਵੇਖੋ ਕਿਹੜਾ ਖਲੋਂਦਾ ਆ।
ਅੱਛਾ ਜੀ। ਜੇ ਮੰਨ ਲਓ ਕੋਈ ਵੀ ਸਰਪੰਚ ਆਉਂਦਾ ਹੈ, ਤੁਹਾਡੇ ਪਿੰਡ ਦੇ ਕਿਹੜੇ ਕੰਮ ਜਿਹੜੇ ਹੋਏ ਨੇ ਤੇ ਕਿਹੜੇ ਨਹੀਂ ਹੋਏ, ਤੁਸੀਂ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੋਗੇ ਜੇ ਕੋਈ ਵੋਟਾਂ ਮੰਗਣ ਆਇਆ ਤੁਹਾਡੇ ਕੋਲ?
ਨਹੀਂ, ਜਿਹੜਾ ਹੁਣ ਸਰਪੰਚ ਮੌਜੂਦਾ ਸੀ ਨਾ, ਉਹਨੇ ਤਾਂ ਕੰਮ ਵਧੀਆ ਕੀਤੇ ਸਾਰੇ।
ਅੱਛਾ ਜੀ।
ਜਿੰਨੀਆਂ ਸਾਰੀਆਂ ਤੁਹਾਡੇ ਜਿੰਨੀਆਂ ਗਲੀਆਂ ਗੁਲੀਆਂ ਸਾਰਾ ਵਧੀਆ ਬਣਾਈਆਂ ਨੇ ਵਿਚਾਰੇ ਨੇ।
ਜੀ।
ਹਾਂ।
ਗਲੀਆਂ ਨਾਲੀਆਂ ਨੂੰ ਛੱਡ ਕੇ ਕਿਹੜੇ ਪਿੰਡ ਦੇ ਵਿਕਾਸ ਜਿਹੜੇ ਅਜੇ ਤੱਕ ਨਹੀਂ ਹੋਏ ਤੇ ਹੋਣੇ ਚਾਹੀਦੇ ਆ?
ਵਿਕਾਸ ਹੁਣ ਕਿਹੜੇ ਕਿਹੜੇ ਦੱਸਾਂ?
ਜਿਵੇਂ ਕੋਈ ਸਕੂਲ ਆ, ਸਕੂਲ ਦੀ ਕੋਈ ਡਿਵੈਲਪਮੈਂਟ ਹੋਈ ਹੈ ਜਾਂ ਕੋਈ ਛੱਪੜਾਂ ਦੇ ਪਾਣੀ ਦਾ ਨਿਕਾਸ ਹੋਇਆ ਹੈ ਜਾਂ ਇਸ ਤੋਂ ਸਕੂਲ 12ਵੀਂ ਤੱਕ ਬਣਿਆ ਤੁਹਾਡੇ ਪਿੰਡ?
ਹਾਂਜੀ, 12ਵੀਂ ਤੱਕ ਬਣਿਆ ਸਕੂਲ। ਪਹਿਲਾਂ 10ਵੀਂ ਤੱਕ, ਹੁਣ 12ਵੀਂ ਤੱਕ ਬਣਿਆ ਸਕੂਲ।
ਅੱਛਾ ਜੀ।
ਹਾਂਜੀ।
ਕੀ ਲੜਾਈ ਝਗੜੇ ਤੋਂ ਬਚਾ ਰਹਿ ਕੇ ਪੰਚਾਇਤ ਬਣਨੀ ਚਾਹੀਦੀ ਹੈ, ਸਰਬਸੰਮਤੀ ਦੇ ਨਾਲ ਬਣਨੀ ਚਾਹੀਦੀ ਜਾਂ ਫਿਰ ਵੋਟਾਂ ਪੈ ਕੇ?
ਨਹੀਂ, ਸਹਿਮਤੀ ਚਾਹੀਦੀ ਵੈਸੇ ਤਾਂ।
ਹਾਂਜੀ।
ਸਹਿਮਤੀ ਚਾਹੀਦਾ। ਵੈਸੇ ਸਰਕਾਰ ਨੇ ਵੀ ਕਿਹਾ ਵੀ ਜਿਹੜਾ ਸਹਿਮਤੀ ਨਾਲ ਬਣੂਗਾ, ਉਹਨੂੰ 5 ਲੱਖ ਰੁਪਏ ਦਿੱਤਾ ਜਾਊਗਾ।
ਅੱਛਾ ਜੀ।
ਹਾਂਜੀ।
ਤੇ ਸਰਕਾਰ ਦੇ ਨਾਲ ਸਹਿਮਤ ਹੋ ਤੁਸੀਂ?
ਅਸੀਂ ਤਾਂ ਸਰਕਾਰ ਨਾਲ ਸਹਿਮਤ ਹਾਂ, ਕਿਉਂਕਿ ਜੇ ਸਹਿਮਤੀ ਨਾਲ ਬਣੂਗਾ ਤਾਂ 5 ਲੱਖ ਵੀ ਮਿਲੂਗਾ ਨਾ।
ਹਾਂਜੀ, ਹਾਂਜੀ।
ਸਰਕਾਰ ਵੱਲੋਂ ਹੋਏ ਆ ਹੁਕਮ।
ਹਾਂਜੀ, ਹਾਂਜੀ। ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਜੁਗਰਾਜ ਸਿੰਘ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ, ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਸਰਕਾਰ ਵੱਲੋਂ, ਤਾਂ ਕਿਵੇਂ ਦਾ ਸਰਪੰਚ ਜਿਹੜਾ ਉਹ ਪਿੰਡ ਦੇ ਵਿੱਚ ਬਣਨਾ ਚਾਹੀਦਾ ਜਿਹੜੇ ਵਿਕਾਸ ਕਰੇ?
ਵਿਕਾਸ ਵੀਰ ਜੀ ਉਹੀ ਹੈ, ਕਿਹੜਾ ਸਹੀ ਬੰਦਾ ਹੋਊਗਾ ਤੇ ਉਹੀ ਸਹੀ ਲੱਗੂਗਾ।
ਹਾਂਜੀ ਹਾਂਜੀ।
ਹਾਂਜੀ।
ਜਦੋਂ ਤੁਹਾਡੇ ਘਰ ਕੋਈ ਵੋਟਾਂ ਮੰਗਣ ਆਏਗਾ ਤਾਂ ਤੁਸੀਂ ਵੀ ਪਿੰਡ ਦੇ ਵਿੱਚ ਸਾਰਾ ਦਿਨ ਰਹਿੰਦੇ ਹੋ ਤੇ ਧਿਆਨ ਦੇ ਵਿੱਚ ਰਹਿੰਦਾ ਕਿ ਯਾਰ ਆਹ ਕੰਮ ਸਹੀ ਹੋਣ ਵਾਲਾ ਹੈ ਤੇ ਅਸੀਂ ਇਹ ਸਰਪੰਚ ਦੇ ਧਿਆਨ 'ਚ ਲਿਆਵਾਂਗੇ, ਜਿੰਨੇ ਵੀ ਉਮੀਦਵਾਰ ਖੜੇ ਹੋਣਗੇ। ਫਿਰ ਕਿਹੜੇ ਕਿਹੜੇ ਕੰਮ, ਕੋਈ ਇੱਕ ਅੱਧਾ ਹੀ ਦੱਸ ਦਿਓ ਸਾਡੇ ਚੈਨਲ ਤੇ।
ਵੀਰ ਜੀ ਵੇਖੋ, ਸਾਡੇ ਸਾਹਮਣੇ ਤੇ ਕਿਹੜੇ ਆ ਵੀ ਅਸੀਂ ਆਪਣੀ ਸੰਭਾਲ ਦੇ ਵਿੱਚ ਵੇਖਣ ਡੇ ਆ। ਸਾਡੇ ਸੰਭਾਲ ਦੇ ਵਿੱਚ ਵੀ ਜਿਹੜਾ ਮੌਜੂਦਾ ਸਰਪੰਚ ਰਿਹਾ ਵਾ, ਉਹਨੇ ਸਾਰੇ ਕੰਮ ਵਧੀਆ ਕੀਤੇ ਆ।
ਹਾਂਜੀ, ਤਾਂ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਵੀਰ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਪਿੰਡ ਸਾਡਾ ਨਰੰਗਾਬਾਦ ਜੀ, ਬਲਜਿੰਦਰ ਸਿੰਘ ਮੇਰਾ ਨਾਮ ਜੀ।
ਕਿਵੇਂ ਦਾ ਸਰਪੰਚ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ? ਸਭ ਤੋਂ ਪਹਿਲਾਂ ਤਾਂ ਇਹ ਦੱਸਿਓ, ਸਰਬਸੰਮਤੀ ਨਾਲ ਸਰਪੰਚ ਬਣਨੇ ਚਾਹੀਦੇ ਜਾਂ ਫਿਰ ਵੋਟਾਂ ਪੈ ਗਏ?
ਸਰਬਸੰਮਤੀ ਨਾਲ ਤੇ ਤਦ ਬਣਾਈਏ ਨਾ ਜੇ ਕੋਈ ਪਿੰਡ ਦਾ ਵਿਕਾਸ ਕਰੇ ਤੇ।
ਜੀ ਜੀ।
ਸਰਬਸੰਮਤੀ ਨਾਲ ਉਹਨੂੰ ਬਣਾਇਆ ਜਾਂਦਾ ਜੇ ਕੋਈ ਪਿੰਡ ਦਾ ਵਿਕਾਸ ਕਰੇ। ਹੁਣ ਸਾਡੇ ਪਿੰਡ ਦਾ ਚਲੋ ਅੱਗੇ ਦੀਵਾਨ ਸਿੰਘ ਸਰਪੰਚ ਸੀ, ਉਹਨਾਂ ਨੇ ਜੋ ਵੀ ਉਹਨਾਂ ਕੋਲ ਹੋ ਸਕਿਆ ਉਹਨਾਂ ਨੇ ਵਿਕਾਸ ਕੀਤਾ।
ਜੀ ਜੀ।
ਸਾਡਾ ਪਾਣੀ ਨਹੀਂ ਇੱਥੋਂ ਨਿਕਲਦਾ, ਉਹਨਾਂ ਰੋਹੀ ਦੇ ਵਿੱਚ ਪਾਣੀ ਕੱਢਿਆ ਆ, ਠੀਕ ਆ। ਹੁਣ ਉਸ ਤੋਂ ਪਹਿਲਾਂ ਵੀ ਕਈ ਸਰਪੰਚ ਸਾਡੇ ਪਿੰਡ ਦੇ ਰਹਿ ਚੁੱਕੇ ਸੀ, ਉਹਨਾਂ ਨੇ ਅੱਜ ਤੱਕ ਸਾਡੇ ਪਿੰਡ ਦਾ ਕੁਛ ਵੀ ਨਹੀਂ ਕੀਤਾ ਹੈਗਾ।
ਅੱਛਾ ਜੀ।
ਹੁਣ ਸਾਡੇ ਪਿੰਡ ਦੇ ਤੁਸੀਂ ਲਾ ਲਓ ਵੀ ਕਿੰਨੇ ਇੱਥੇ ਮਿਹਨਤ ਮਜ਼ਦੂਰੀ ਵਾਲੇ ਵਿਚਾਰੇ ਬੰਦੇ ਜਿਹੜੇ ਐਦਾਂ ਤੁਰੇ ਫਿਰਦੇ, ਉਹਨਾਂ ਦੇ ਕੋਲ ਕੋਈ ਵੀ ਵਿਕਾਸ ਦੇ ਵਿੱਚ ਕੰਮ ਧੰਦੇ ਦੀ ਕੋਈ ਸੁਵਿਧਾ ਨਹੀਂ ਹੈਗੀ।
ਜੀ।
ਤੇ ਅਸੀਂ ਤੇ ਇਹੋ ਚਾਹੁੰਦੇ ਆ ਵੀ ਸਾਡੇ ਪਿੰਡ ਦਾ ਸਰਪੰਚ ਆ ਜਿਹੜਾ ਉਹ ਥੋੜਾ ਵਧੀਆ ਹੋਵੇ, ਜਿਹੜਾ ਮਤਲਬ ਇੱਥੋਂ ਦੇ ਨਸ਼ੇ ਪੱਤੇ ਵੀ ਢਾਹ ਸਕੇ ਤੇ ਇੱਥੋਂ ਦੀ ਦੀਨ ਦੁਨੀਆ ਥੋੜੀ ਸੁਧਾਰ ਸਕੇ।
ਕਹਿ ਸਕਦੇ ਵੀ ਨਸ਼ਾ ਹਾਲੇ ਬੰਦ ਪਿੰਡਾਂ 'ਚੋਂ ਨਹੀਂ ਹੋਇਆ?
ਨਹੀਂ ਹੋਇਆ, ਨਹੀਂ ਹੋਇਆ।
ਅੱਛਾ ਜੀ।
ਨਹੀਂ ਹੋਇਆ। ਇੱਥੋਂ ਸਾਰੇ ਬੰਦੇ ਜਿੰਨੇ ਵੀ ਇਹਨਾਂ ਨੂੰ ਪੁੱਛ ਕੇ ਵੇਖ ਲਓ, ਨਸ਼ਾ ਕਿੱਥੇ ਬੰਦ ਹੋਇਆ ਇਹਨਾਂ ਦਾ।
ਅੱਛਾ ਜੀ।
ਸਾਰੇ ਨਸ਼ੇ 'ਚ ਡੁੱਬੇ।
ਤੇ ਫਿਰ ਹੁਣ ਜਿਹੜਾ ਵੀ ਸਰਪੰਚੀ ਦੀਆਂ ਵੋਟਾਂ ਲੈਣ ਆਏਗਾ ਤਾਂ ਤੁਸੀਂ ਫਿਰ ਉਹਨਾਂ ਨੂੰ ਪੁੱਛੋਗੇ ਕਿ
ਉਹਨੂੰ ਅਸੀਂ ਇਹ ਵੀ ਪੁੱਛਾਂਗੇ ਵੀ ਭਾਜੀ ਇੱਥੇ ਨਸ਼ਾ ਤੇ ਹਾਲੇ ਤੱਕ ਕਿਸੇ ਨੇ ਬੰਦ ਕਰਵਾਇਆ ਨਹੀਂ ਤੇ ਇੱਕ ਨਾ ਸਾਡੇ ਪਿੰਡ ਦਾ ਕੋਈ ਵਿਕਾਸ ਚੱਜ ਨਾ ਹੁੰਦਾ।
ਅੱਛਾ ਜੀ।
ਠੀਕ ਹੈ ਜੀ।
ਕਿਹੜੇ ਕਿਹੜੇ ਵਿਕਾਸ ਦੇ ਕੰਮ ਤੁਹਾਡੇ ਪਿੰਡ ਦੇ ਹੋਏ ਆ ਤੇ ਕਿਹੜੇ ਨਹੀਂ ਹੋਏ?
ਸਾਡੇ ਪਿੰਡ ਦਾ ਹਾਲੇ ਪਾਣੀ ਦਾ ਹੋਇਆ, ਹੋਰ ਤੇ ਹਾਲੇ ਤੱਕ ਕੋਈ ਵੀ ਨਹੀਂ ਹੋਇਆ।
ਜਿੱਥੇ ਖਲੋਤੇ ਗਲੀਆਂ ਵੀ ਟੋਟਲ ਬਣ ਗਈਆਂ।
ਹੋਰ ਨਹੀਂ ਸਾਡੇ ਪਿੰਡ ਦਾ ਕੋਈ ਵੀ ਵਿਕਾਸ ਨਹੀਂ ਹੋਇਆ।
ਆਪਣਾ ਲੋਕ ਇਹ ਸੋਚਦੇ ਗਰਾਊਂਡ ਲੈਵਲ ਤੇ ਨਾਲੀਆਂ ਵਹਿਣੀਆਂ, ਆਪਾਂ ਨੂੰ ਨਾਲੀਆਂ ਵਹਿਣੀਆਂ ਨਹੀਂ ਲੋੜ, ਆਪਾਂ ਨੂੰ ਜਵਾਨੀ ਬਚਾਉਣ ਦੀ ਲੋੜ ਆ ਸਭ ਤੋਂ ਪਹਿਲਾਂ ਨਸ਼ੇ ਦੀ।
ਠੀਕ ਹੈ।
ਇਹ ਤੇ ਬੰਦੀਆਂ ਹੀ ਰਹਿਣੀਆਂ ਜੀ। ਆ ਪਾਣੀ ਨਿਕਲ ਗਿਆ, ਗਲੀਆਂ ਬਣੀਆਂ, ਹੋਰ ਆਪਾਂ ਵਿਕਾਸ ਇਹ ਤੋਂ ਅਧੂਰਾ ਕਿਹੜਾ ਵਿਕਾਸ ਹੈ ਦੱਸੋ?
ਜੀ।
ਕੋਈ ਅਧੂਰਾ ਵਿਕਾਸ ਨਹੀਂਗਾ, ਸਾਰਾ ਵਿਕਾਸ ਕਰਾਇਆ ਵਾ ਤੇ ਬੜੇ ਜ਼ੋਰ ਨਾਲ ਕਰਵਾਇਆ ਵਾ। ਅਜੇ ਤੱਕ ਬੜੇ ਸਰਪੰਚ ਰਹਿ ਕੇ ਕਿਸੇ ਨੇ ਵੀ ਨਹੀਂ ਕਰਵਾਇਆ।
ਤਾਂ ਹੋਰ ਵੀ ਤੁਸੀਂ ਮੇਰੇ ਨਾਲ ਆ ਜਾਓ, ਆਪਾਂ ਬਜ਼ੁਰਗ ਬਾਬਾ ਜੀ ਇੱਕ ਆ ਰਹੇ ਨੇ, ਉਹਨਾਂ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਇਹੋ ਪਿੰਡ ਆ ਜੀ।
ਜੀ। ਤੇ ਸਰਪੰਚੀ ਜਿਹੜੀ ਇਹ ਚੋਣਾਂ ਹੁਣ ਸਰਕਾਰ ਨੇ ਐਲਾਨ ਕੀਤਾ ਹੈ, ਤਾਂ ਕਿਵੇਂ ਪਿੰਡ ਦੇ ਕੰਮ ਹੋਣੇ ਚਾਹੀਦੇ ਨੇ, ਕਿਹੜੇ ਰਹਿੰਦੇ ਨੇ, ਕਿਹੜੇ ਹੋਏ ਨੇ?
ਜਿਹੜੀਆਂ ਇਹ ਗਲੀਆਂ ਰਹਿੰਦੀਆਂ ਉਹ ਬਣ ਜਾਣੀਆਂ ਚਾਹੀਦੀਆਂ।
ਜੀ ਜੀ।
ਛੱਪੜਾਂ ਦੀ ਖੁਦਾਈ ਹੋ ਜਾਣੀ ਚਾਹੀਦੀ, ਬਸ ਇਹੋ ਹੀ ਕੰਮ ਆ ਮੇਨ।
ਅੱਛਾ ਜੀ।
ਹਾਂਜੀ ਹਾਂਜੀ।
ਸਕੂਲਾਂ ਕਾਲਜਾਂ ਦਾ ਪੜ੍ਹਾਈ ਦਾ ਕਿਵੇਂ ਹੈ ਜੀ?
ਪੜ੍ਹਾਈ ਦਾ ਤਾਂ ਬਹੁਤ ਮੰਦਾ ਹੀ ਹਾਲ ਆ, ਨਾ ਕੋਈ ਪੁੱਛਣ ਵਾਲਾ।
ਅੱਛਾ ਜੀ।
ਜੇ ਕੋਈ ਚੇਅਰਮੈਨ ਬਣਿਆ ਤੇ ਉਹ ਵੀ ਸਕੂਲੇ ਜਾਂਦਾ, ਉਹਦਾ ਨਹੀਂ ਨਾ ਕੋਈ ਪੁੱਛਦਾ। ਬੱਚੇ ਇਦਾਂ ਹੀ ਧੱਕੇ ਖਾਂਦੇ ਫਿਰਦੇ ਰਹਿੰਦੇ ਆ। ਕੋਈ ਨਹੀਂ ਪੁੱਛਣ ਵਾਲਾ।
ਹੁਣ ਜਿਹੜੇ ਵੋਟਾਂ ਲੈਣ ਆਉਣਗੇ ਤੁਹਾਡੇ ਕੋਲ, ਤੁਸੀਂ ਫਿਰ ਉਹਨਾਂ ਨੂੰ ਕੀ ਸਵਾਲ ਕਰੋਗੇ?
ਅਸੀਂ ਕੀ ਸਵਾਲ ਕਰਨਾ ਜੀ, ਸਾਡੇ ਕੋਲ ਕਿਸੇ ਨੇ ਇਕੱਲੇ ਨੂੰ ਥੋੜਾ ਪੁੱਛਣਾ।
ਇਹ ਤਾਂ ਹੈ।
ਇਕੱਲੇ ਨੂੰ ਪੁੱਛਣ ਤੇ ਗਰੁੱਪ 'ਚ ਹੀ ਪੁੱਛਣਾ। ਕੋਈ ਕਿਸੇ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ।
ਜੀ, ਜੀ।
ਹਾਂਜੀ, ਹਾਂਜੀ, ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਪਿੰਡ ਦਾ ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ ਹੈ ਜਿਹੜਾ ਪਿੰਡ ਦਾ ਵਿਕਾਸ ਕਰੇ?
ਬਹੁਤ ਸੁਚੱਜਾ ਹੋਣਾ ਚਾਹੀਦਾ, ਜਿਹੜਾ ਪਿੰਡ ਦੇ ਵਿੱਚੋਂ ਪੈਸੇ ਨਾ ਖਾਵੇ।
ਅੱਛਾ ਜੀ।
ਤੇ ਜਿਹੜੀ ਕੋਈ ਗ੍ਰਾਂਟ ਮਿਲੇ, ਉਹ ਪਿੰਡ ਦੇ ਆਧਾਰ ਤੇ ਲੱਗੇ।
ਠੀਕ ਹੈ ਜੀ।
ਬਸ, ਬਸ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ। ਮੇਰੇ ਨਾਲ ਕੁਝ ਸੱਥ ਦੇ ਬਜ਼ੁਰਗ ਮੌਜੂਦ ਨੇ, ਕੁਝ ਸਿਆਣੇ ਬੰਦੇ ਪਿੰਡ ਦੇ ਵਿੱਚ। ਪਹਿਲਾਂ ਤਾਂ ਮੈਂ ਇਹ ਵੀ ਦੱਸ ਦਵਾਂ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਈਦਾ ਤਾਂ ਸੱਥਾਂ ਦੇ ਵਿੱਚ ਸਿਰਫ ਨੌਜਵਾਨ ਮੁੰਡੇ ਹੀ ਮਿਲੇ, ਤਾਂ ਇੱਥੇ ਬਜ਼ੁਰਗ ਖੜੇ ਸੀ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆਂ, ਵਿਚਾਰ ਜਾਣਨ ਦੀ ਕੋਸ਼ਿਸ਼ ਕਰਦੇ ਆਂ ਕਿ ਕਿਸ ਤਰੀਕੇ ਦੀ ਜਿਹੜੀ ਹੈ ਉਹ ਸਰਪੰਚੀ, ਕਿਸ ਤਰੀਕੇ ਦੀ ਪੰਚਾਇਤ ਜਿਹੜੀ ਹੈ ਉਹ ਚੁਣਨੀ ਚਾਹੀਦੀ ਹੈ ਜਿਸ ਦੇ ਨਾਲ ਪਿੰਡ ਦਾ ਭਲਾ ਹੋ ਸਕੇ। ਬਾਬਾ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਨਰੰਗਾਬਾਦ ਜੀ ਪਿੰਡ ਆ, ਮੇਰਾ ਨਾਮ ਸਕੱਤਰ ਸਿੰਘ ਆ।
ਹਾਂਜੀ। ਹਾਂਜੀ। ਤੇ ਕਿਵੇਂ ਦਾ ਸਰਪੰਚ ਜਿਹੜਾ ਹੈ ਇੱਕ ਪਿੰਡ ਨੂੰ ਚੁਣਨਾ ਚਾਹੀਦਾ ਜਿਹੜੇ ਪਿੰਡ ਦੇ ਵਿਕਾਸ ਦੇ ਕੰਮ ਕਰੇ?
ਹਾਂ, ਬਹੁਤ ਚੰਗਾ ਚਾਹੀਦਾ ਜੀ।
ਹਾਂਜੀ।
ਮਤਲਬ ਚੰਗਾ ਚਾਹੀਦਾ ਸਰਪੰਚ। ਹਾਂ, ਮਾੜਾ ਨਹੀਂ।
ਤੁਹਾਡੇ ਪਿੰਡ ਦੇ ਕਿਹੜੇ ਕਿਹੜੇ ਹੋਣ ਵਾਲੇ ਕੰਮ ਜੀ?
ਛੱਪੜ ਪੱਕੇ ਹੋਣ ਵਾਲੇ ਆ।
ਅੱਛਾ ਜੀ।
ਹੋਰ ਜੰਜ ਜੁੰਜ ਘਰ ਜਿਹੜੇ ਵਿਹੜੇ ਦੇ ਬਣਨ ਵਾਲੇ, ਉਹ ਚਾਹੀਦੇ ਆ।
ਅੱਛਾ ਜੀ।
ਗਲੀਆਂ ਰਹਿੰਦੀਆਂ ਕਹਿੰਦੀਆਂ ਜਿਹੜੀਆਂ, ਉਹ ਚਾਹੀਦੀਆਂ।
ਅੱਛਾ ਜੀ।
ਸਕੂਲ 12ਵੀਂ ਦਾ ਹੋਣਾ ਚਾਹੀਦਾ ਜੀ।
ਜੀ।
ਹਾਂ।
ਤੁਹਾਡੀ ਉਮਰ ਕਿੰਨੀ ਹੋ ਚੱਲੀ ਤੇ ਹੁਣ ਤੱਕ ਕਿੰਨੀਆਂ ਸਰਪੰਚੀ ਦੀਆਂ ਚੋਣਾਂ ਤੁਸੀਂ ਵੇਖ ਚੁੱਕੇ ਹੋ?
ਹਾਂ।
ਕਿੰਨੀ ਉਮਰ ਹੋ ਚੱਲੀ ਹੈ ਜੀ?
ਮੇਰੀ ਹੋ ਚੱਲੀ 50 ਸਾਲਾਂ ਦੀ।
ਕਿੰਨੇ ਸਰਪੰਚ ਦੇਖ ਲਏ ਤੁਸੀਂ ਆਪਣੀ ਸੰਭਾਲ ਦੇ ਵਿੱਚ?
ਬਹੁਤ ਚੰਗਾ ਆਉਣਾ ਚਾਹੀਦਾ ਜੀ ਸਮਾਂ।
ਅੱਛਾ ਜੀ।
ਕੋਈ ਚੰਗਾ ਵਧੀਆ ਸਰਪੰਚ ਆਉਣਾ ਚਾਹੀਦਾ।
ਅੱਛਾ ਜੀ।
ਹਾਂ।
ਕਿਸ ਤਰੀਕੇ ਦਾ ਤੁਹਾਡੇ ਪਿੰਡ ਦੇ ਵਿੱਚ ਸਕੂਲ ਹੈ?
ਹਾਂ।
ਕਿਸ ਤਰੀਕੇ ਦੇ ਤੁਹਾਡੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਹੈਗੀ ਹੈ ਜਾਂ ਨਹੀਂ ਹੈਗੀ?
ਡਿਸਪੈਂਸਰੀਆਂ ਹੈਗੀਆਂ ਤੇ ਹੈ ਆ, ਪਰ ਖੁੱਲਦੀਆਂ ਵੇਲੇ ਕੁਵੇਲੇ ਹੀ ਆ।
ਅੱਛਾ ਜੀ, ਹੈ ਆ ਪਰ ਖੁੱਲਦੀਆਂ ਵੇਲੇ ਕੁਵੇਲੇ ਨੇ।
ਵੇਲੇ ਕੁਵੇਲੇ ਹੀ।
ਅੱਛਾ ਜੀ।
ਹਾਂ।
ਤਾਂ ਜਿਹੜਾ ਹੁਣ ਜਿਵੇਂ ਪੰਚਾਇਤੀ ਚੋਣਾਂ ਆਈਆਂ ਹੈ, ਕਿਸ ਤਰੀਕੇ ਦਾ ਸਰਪੰਚ ਹੋਣਾ ਚਾਹੀਦਾ ਹੈ, ਕਿਸ ਤਰੀਕੇ ਨਾਲ ਤੁਸੀਂ ਉਹਨੂੰ ਸਪੋਰਟ ਵੋਟ ਕਰੋਗੇ ਜੀ?
ਅਸੀਂ ਪਾਵਾਂਗੇ ਜੀ, ਜੇ ਚੰਗਾ ਬੰਦਾ ਹੋਊ ਉਹਨੂੰ ਅਸੀਂ ਆਪੇ ਆਖਾਂਗੇ ਵੀ ਆਹ ਠੀਕ ਹੈ, ਚੰਗਾ ਬੰਦਾ, ਵੋਟ ਪਾਵਾਂਗੇ।
ਪਿੰਡ ਦੀਆਂ ਗਲੀਆਂ ਨਾਲੀਆਂ ਨੂੰ ਛੱਡ ਕੇ ਕਿਹੋ ਜਿਹਾ ਵਿਕਾਸ ਪਿੰਡ ਦਾ ਹੋਣਾ ਚਾਹੀਦਾ?
ਅੱਗੇ ਦੀਵਾਨ ਸਿੰਘ ਨੇ ਆ ਬਣਾਈਆਂ।
ਅੱਛਾ ਜੀ।
ਹਾਂ, ਸਰਪੰਚ ਸਾਹਿਬ ਨੇ।
ਅੱਛਾ ਜੀ।
ਹਾਂ।
ਤੇ ਕੀ ਲੱਗਦਾ ਬੱਚਿਆਂ ਦੇ ਸਕੂਲਾਂ ਦੀ ਜੇ ਗੱਲ ਕੀਤੀ ਜਾਵੇ, ਤੁਹਾਡੇ ਪਿੰਡ ਦਾ ਸਕੂਲ ਕਿਵੇਂ ਦਾ ਜੀ?
ਠੀਕ ਚੱਲਣ ਡਿਆ ਜੀ, ਵਧੀਆ।
ਅੱਛਾ ਜੀ, ਵਧੀਆ ਚੱਲ ਰਿਹਾ।
ਹਾਂ।
ਹੁਣ ਨਵੀਂ ਪੰਚਾਇਤ ਜਿਹੜੀ ਹੈ ਉਹ ਕਿਵੇਂ ਦੀ ਹੋਣੀ ਚਾਹੀਦੀ ਹੈ ਜੀ?
ਚੰਗੀ ਆਉਣੀ ਚਾਹੀਦੀ ਹੈ ਜੀ।
ਅੱਛਾ ਜੀ।
ਅੱਗੇ ਪੁਰਾਣੇ ਤੇ ਜੋ ਬਣਾ ਗਏ ਠੀਕ ਬਣਾ ਗਏ, ਹੁਣ ਅਗਾਂਹ ਨਵੀਂ ਆਉਣੀ ਚਾਹੀਦੀ।
ਅੱਛਾ ਜੀ।
ਹਾਂਜੀ।
ਪੁਰਾਣੇ ਜੋ ਕਰ ਗਏ ਉਹ ਠੀਕ ਕਰ ਗਏ ਆ, ਪਰ ਨਵੀਂ ਪੰਚਾਇਤ ਵੀ ਜਿਹੜੀ ਹੈ ਆਉਣੀ ਚਾਹੀਦੀ ਹੈ।
ਚੰਗਾ ਹੀ ਹੋਣਾ
ਕੀ ਨਰੇਗਾ ਦੇ ਪੈਸੇ ਵਗੈਰਾ ਵੀ ਆਉਂਦੇ ਜਿਹੜੇ ਕੰਮ ਕਰਦੇ ਤੁਸੀਂ ਕਿ ਨਹੀਂ?
ਨਰੇਗਾ ਤੇ ਮੈਂ ਤੇ ਆਪ ਨਹੀਂ ਜਾਂਦਾ, ਨਾ ਮੈਨੂੰ ਕੋਈ ਖੜਦਾ ਏ, ਮੈਨੂੰ ਪੈਸੇ ਕਿੱਥੋਂ ਆਉਣੇ?
ਅੱਛਾ ਜੀ।
ਹਾਂ।
ਤੇ ਇੱਕ ਜਿਹੜੀ ਲੋਕਾਂ ਤੇ ਬਲੇਮ ਬੜਾ ਲੱਗਦਾ ਹੈ ਹਰ ਸਰਪੰਚੀ ਦੇ ਵਿੱਚ ਵੀ ਲੋਕ ਸ਼ਰਾਬ ਪੀ ਕੇ ਜਾਂ ਪੈਸੇ ਲੈ ਕੇ ਇਹ ਵੋਟਾਂ ਪਾ ਦਿੰਦੇ ਨੇ।
ਹੁਣ ਨਹੀਂ, ਅਸੀਂ ਰਾਤ ਨੂੰ ਰੋਜ਼ ਪੀਂਦੇ ਹੀ ਆ, ਖਾਂਦੇ ਹੀ ਆ।
ਅੱਛਾ ਜੀ।
ਹੁਣ ਕਿਤੇ ਪੈਸੇ ਲੈ ਆਂਦੇ।
ਕਿਆ ਬਾਤ ਹੈ।
ਹਾਂ।
ਬਹੁਤ ਵਧੀਆ ਗੱਲ ਕੀਤੀ ਤੁਸੀਂ।
ਠੀਕ ਹੈ ਨਾ? ਤੇ ਜੇ ਓਨੇ ਦਿਨ ਨਾ ਪੀਵਾਂਗੇ ਉਹਨਾਂ ਕੋਲ ਤਾਂ ਤਦ ਵੀ ਠੀਕ ਹੈ, ਆਪੇ ਉਹ ਸਹੀ ਕੰਮ ਕਰਨਗੇ ਵੀ ਸਾਡੇ ਕੋਲ ਕੋਈ ਖਾਧਾ ਪੀਤਾ।
ਹੋਰ ਵੀ ਮੌਜੂਦ ਨੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਤੁਹਾਡਾ ਜੀ?
ਮਲੂਕ ਸਿੰਘ।
ਹਾਂਜੀ?
ਮਲੂਕ ਸਿੰਘ।
ਤੇ ਕਿਵੇਂ ਦਾ ਸਰਪੰਚ ਜਿਹੜਾ ਉਹ ਪਿੰਡ ਦਾ ਹੋਣਾ ਚਾਹੀਦਾ ਹੈ ਜਿਹੜਾ ਪਿੰਡ ਦੇ ਕੰਮ ਕਰੇ? ਪੰਚਾਇਤੀ ਚੋਣਾਂ ਦਾ ਐਲਾਨ ਹੋਇਆ, ਤੁਹਾਨੂੰ ਪਤਾ ਤੇ ਲੱਗ ਹੀ ਗਿਆ ਹੋਣਾ ਕਿ ਪਿੰਡਾਂ ਦੇ ਵਿੱਚ ਹੁਣ ਵੋਟਾਂ ਪੈਣੀਆਂ ਨੇ। ਹਾਂਜੀ।
ਹਾਂਜੀ, ਚੰਗਾ ਸਰਪੰਚ ਹੋਣਾ ਚਾਹੀਦਾ ਜਿਹੜਾ ਆਪਣਾ ਵੀ ਆ ਪਾਣੀ ਪੂਣੀ ਬਾਹਰ ਛੱਪੜਾਂ ਦੇ ਛੱਪੜ ਪੱਕੇ ਹੋਣੇ ਚਾਹੀਦੇ ਆ।
ਅੱਛਾ ਜੀ।
ਤੇ ਆਪਣੇ
ਅੱਛਾ ਜੀ।
ਜੋ ਕੁਝ ਵੀ ਆਪੇ ਗਲੀਆਂ ਜਿਹੜੇ ਪਹਿਲਾਂ ਸਰਪੰਚ ਬਣਾਇਆ ਸੀ।
ਹਾਂਜੀ।
ਤੇ ਉਹ ਟਾਈਮ ਦੇ ਆ ਗਲੀਆਂ ਰਹਿੰਦੀਆਂ ਵਿੱਚੋਂ ਜੀ ਟੋਟ ਕੇ ਤੇ ਉਹ ਬਣਾ ਦੇਣੇ।
ਅੱਛਾ ਜੀ। ਜੀ।
ਚੰਗਾ ਵਧੀਆ।
ਅੱਛਾ ਜੀ। ਤੁਹਾਡੀ ਉਮਰ ਕਿੰਨੀ ਹੋ ਗਈ? ਤੁਸੀਂ ਤਾਂ ਬਹੁਤ ਸਾਰੀਆਂ ਚੋਣਾਂ ਦੇਖੀਆਂ ਹੋਣੀਆਂ, ਪੰਚਾਇਤੀ ਵੀ, ਤੁਸੀਂ ਐਮਐਲਏ ਦੀਆਂ ਚੋਣਾਂ ਹੰਡਾਈਆਂ ਨੇ, ਐਮਪੀ ਦੀਆਂ ਦੇਖੀਆਂ ਨੇ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਲੜਾਈ ਝਗੜੇ ਤੋਂ ਵੀ ਬਚਾਅ ਰਹਿ ਕੇ ਪਿੰਡਾਂ 'ਚ ਸਰਪੰਚ ਬਣਨੇ ਚਾਹੀਦੇ ਨੇ?
ਲੜਾਈ ਝਗੜੇ ਤੋਂ
ਹੋਏ ਨਹੀਂ, ਹੋਏ ਹੁੰਦੇ ਰਹੇ ਪਹਿਲਾਂ, ਬਚਾਅ ਹੋ ਗਿਆ ਜੀ ਸਾਡੇ। ਮਹਾਰਾਜ ਸਰਪੰਚ ਚੰਗੇ ਹੀ ਆਏ ਆ। ਕਿਸੇ ਨਹੀਂ ਮਾੜੀ ਚੰਗੀ।
ਮਤਲਬ ਹੁਣ ਵੀ ਇਹੋ ਚਾਹੁੰਦੇ ਕਿ ਪਿੰਡ ਦੇ ਵਿੱਚ ਆਪਸੀ ਭਾਈਚਾਰਾ ਜਿਹੜਾ ਉਹ ਬਣਿਆ ਰਵੇ।
ਬਣਿਆ ਰਵੇ, ਚੰਗਾ ਚੰਗਾ ਰਵੇ ਜੀ।
ਚੰਗਾ ਇਹੋ ਹੀ ਆਖਾਂਗੇ, ਜਿੱਦਾਂ ਦਾ ਅੱਗੇ ਬਣਿਆ ਵਾ ਉਦਾਂ ਦਾ ਹੀ ਸਾਡਾ ਫੇਰ ਬਣੇ।
ਅੱਛਾ ਜੀ।
ਕਿਉਂਕਿ ਅੱਗੇ ਸਾਡੇ ਬਹੁਤ ਵਧੀਆ ਜਿਹੜਾ ਸਰਪੰਚ ਬਣਿਆ, ਬਹੁਤ ਵਧੀਆ ਕੀਤਾ, ਸਾਡੀਆਂ ਕੋਈ ਗਲੀ ਨਹੀਂ ਉਹਨੇ ਕੱਚੀ ਰਹਿਣ ਦਿੱਤੀ।
ਅੱਛਾ ਜੀ।
ਅੱਗੇ ਆਏ ਹੋਏ ਥਾਂ ਹੁੰਦਾ ਸੀ, ਕੱਚੇ ਥਾਂ ਤੇ ਲੰਘਿਆ ਨਹੀਂ ਸੀ ਜਾਂਦਾ ਹੁੰਦਾ, ਤੇ ਹੁਣ ਭਾਵੇਂ ਭੈਣ ਚੋਦ ਰਾਤ ਨੂੰ ਲੰਮੇ ਪੈ ਕੇ ਲੰਘ ਜਾ।
ਅੱਛਾ ਜੀ।
ਉਹਦਾ ਕੰਮ ਹੀ ਆ ਪਾਣੀ ਆਈ ਦਾ ਜਿਹੜਾ ਰੋਹੀ ਦੇ ਵਿੱਚ ਪਾ ਦੇਣਾ, ਨਹੀਂ ਤੇ ਹੋਰ ਸਰਪੰਚ ਕੋਈ ਰੋਹੀ ਦੇ ਵਿੱਚ ਪਾਣੀ ਨਹੀਂ ਪਾਉਂਦਾ।
ਅੱਛਾ, ਇਹ ਕਿਵੇਂ ਦਾ ਸਰਪੰਚ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ, ਕਿਉਂਕਿ ਪਾਰਟੀਆਂ ਵੱਲੋਂ, ਸਾਰੀਆਂ ਪਾਰਟੀਆਂ ਵੱਲੋਂ ਕਿਤੇ ਨਾ ਕਿਤੇ ਆਪੋ ਆਪਣੇ ਉਮੀਦਵਾਰ ਖੜੇ ਕਰਨੇ, ਤੁਹਾਡਾ ਲੋਕਾਂ ਦਾ ਭਲਾ ਜਿਹੜਾ ਹੈ ਉਹ ਕਰੇ, ਉਹੋ ਜਿਹਾ ਸਰਪੰਚ ਚੁਣਨਾ ਚਾਹੋਗੇ ਜਾਂ ਫਿਰ ਜਿਹੜਾ ਆਪਣੇ ਵਾਸਤੇ ਸੋਚੇ ਉਹ ਸਰਪੰਚ ਚੁਣਨਾ ਚਾਹੋਗੇ?
ਨਹੀਂ ਜੀ, ਨਹੀਂ ਜੀ।
ਜਿਹੜਾ ਲੋਕਾਂ ਦਾ ਭਲਾ ਕਰੇ, ਜਿਹੜਾ ਸਭ ਦਾ ਭਲਾ ਕਰੇ, ਜਿੱਦਾਂ ਪਰਮਾਤਮਾ ਕਰਦੇ।
ਕੀ ਬਾਤ ਹੈ ਜੀ।
ਇਹੋ ਜਿਹਾ ਚਾਹੀਦਾ।
ਜ਼ਿਮੀਂਦਾਰਾਂ ਦੇ ਨਾਲ ਲੱਗ ਕੇ ਸਾਡਾ ਵੀ ਭਲਾ ਕਰੂਗਾ ਤੇ ਅਸੀਂ ਉਹਨਾਂ ਨੂੰ ਵੋਟ ਪਾਉਣੀ ਆ। ਜੇ ਇਹਨੇ ਸਾਡੇ ਮੁੜ ਕੇ ਇੱਕ ਵਾਰ ਵੋਟਾਂ ਪਾ ਲਈਆਂ ਤੇ ਕਿਸੇ ਨੇ ਲਾਗੇ ਨਹੀਂ ਲੱਗਣਾ ਤੇ ਉਹਦਾ ਅਸੀਂ ਮੁੜ ਕੇ ਕੀ ਕਰਨਾ?
ਇੱਕ ਜ਼ਰੂਰੀ ਸਵਾਲ ਪੁੱਛਣਾ ਚਾਹਾਂਗਾ ਬਾਬਾ ਜੀ, ਕੀ ਇਸ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ?
ਨਹੀਂ।
ਹਾਂਜੀ।
ਨਾ।
ਤੇ ਕੋਈ ਆਸ ਰੱਖਦੇ ਹੋ?
ਆਪ ਖਾਨਾ, ਮੈਂ ਤੇ ਆਪ ਖਾਨਾ।
ਨਹੀਂ ਨਹੀਂ, ਕੋਈ ਆਸ ਰੱਖਦੇ ਹੋ ਕਿ ਨੌਜਵਾਨ ਪੀੜ੍ਹੀ ਬਚ ਜੇ?
ਅਸੀਂ ਜਾਨੇ ਬਚ ਜੇ।
ਅੱਛਾ ਜੀ।
ਨਸ਼ਾ ਖਾਣਾ ਬਹੁਤ ਵੱਡਾ ਕੋਹੜ ਆ।
ਅੱਛਾ ਜੀ।
ਰੋਜ਼ ਮਾਂ ਮਰਦੀ ਆ।
ਅੱਛਾ ਜੀ।
ਉਹ ਇੱਕ ਤੇ ਮਰੀ ਹੁੰਦੀ ਆ ਨਾ, ਤੇ ਜਿਹੜਾ ਖਾਣ ਵਾਲਾ ਉਹਦੀ ਰੋਜ਼ ਮਰਦੀ।
ਅੱਛਾ ਜੀ।
ਐਡਾ ਕੋਹੜ ਮਾੜਾ ਵਾ।
ਤੇ ਇਹ ਹੁਣ ਤੱਕ ਕੋਈ ਸਰਕਾਰਾਂ ਵੱਲੋਂ ਨੱਥ ਪਾਈ ਗਈ ਹੈ ਜਾਂ ਨਹੀਂ ਪਾਈ ਗਈ?
ਨਹੀਂ ਪਾਈ ਗਈ।
ਹਾਂਜੀ।
ਨਹੀਂ, ਨਹੀਂ।
ਜੇ ਹੁਣ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਹੈ, ਜਿਹੜਾ ਵੀ ਸਰਪੰਚੀ ਦੀਆਂ ਵੋਟਾਂ ਲੈਣ ਤੁਹਾਡੇ ਕੋਲ ਆਊਗਾ, ਫਿਰ ਤੁਸੀਂ ਉਹਨਾਂ ਅਗਾੜੀ ਇਹ ਮੰਗ ਰੱਖੋਗੇ ਕਿ ਤੁਸੀਂ ਵੋਟ ਤੁਹਾਨੂੰ ਅਸੀਂ ਤਾਂ ਪਾਵਾਂਗੇ ਜੇ ਪਿੰਡ ਚੋਂ ਨਸ਼ਾ ਖਤਮ ਹੋਵੇ ਤਾਂ?
ਆਹੋ, ਤੇ ਚਾਹੀਦਾ ਕੀ। ਹਾਂਜੀ। ਚਾਹੀਦਾ, ਚਾਹੀਦਾ।
ਕਹਿ ਕਹਿ ਕੇ ਪਿੱਟ ਪਿੱਟ ਵੋਟਾਂ
ਜਿਹੜਾ ਮਾੜਾ ਮੋਟਾ ਚੱਲਦਾ ਹੀ ਆ, ਜਿਹੜਾ ਦੂਜਾ ਨਸ਼ਾ ਉਹ ਬੰਦ ਚਾਹੀਦਾ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ?
ਐਂ ਆਖਣ ਡਏ ਵੀ ਅੱਗੇ ਵੀ ਲੋਕਾਂ ਨੇ, ਮਾਵਾਂ ਨੇ, ਲੋਕਾਂ ਨੇ, ਜਨਾਨੀਆਂ ਨੇ ਕਹਿ ਕਹਿ ਕੇ ਵੀ ਨਸ਼ਾ ਬੰਦ ਹੋ ਜੇ, ਵਿਕਣਾ ਨਹੀਂ ਚਾਹੀਦਾ, ਤੇ ਜਦੋਂ ਕੰਮ ਹੋ ਜਾਂਦਾ ਵਾ ਤੇ ਉਦੋਂ ਫਿਰ ਮੁੜ ਕੇ ਚੱਲ ਸੋ ਚੱਲ ਫਿਰ ਉਦਾਂ ਹੀ ਕੰਮ।
ਅੱਛਾ ਜੀ।
ਗੋਲੀ ਗੱਟੇ ਦਾ ਚੱਲ ਮੰਨ ਲਓ ਚੱਲ ਜਾਂਦਾ ਵਾ, ਖਾ ਪੀ ਜਾਂਦੇ ਆ, ਜਿਹੜਾ ਕੁੜਿਆ ਵਾ ਦੂਜਾ ਸਮਾਨ ਦਾ ਚੱਕਰ ਉਹ ਤੁਹਾਨੂੰ ਪਤਾ ਫਿਰ ਬੰਦ ਕਰਨਾ ਤੇ ਚਾਹੀਦਾ।
ਅੱਛਾ ਜੀ।
ਇਹ ਤੇ ਨਿੱਕੇ ਨਿੱਕੇ ਜਵਾਕਾਂ ਨੂੰ ਸਮਾਨ ਜਿਹੜਾ ਵਾ ਉਹ ਨਹੀਂ ਚੰਗਾ।
ਨਿੱਕੇ ਨਿੱਕੇ ਬੱਚੇ ਪਿੰਡਾਂ 'ਚ ਨਸ਼ਾ ਕਰਦੇ ਨੇ?
ਫੁੱਲ।
ਅੱਛਾ ਜੀ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਮੈਂ ਇਸ ਵੇਲੇ ਮਾਝੇ ਦੀ ਧਰਤੀ, ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦਾ ਪਿੰਡ ਹੈ, ਜਿਸ ਦਾ ਨਾਮ ਹੈ ਨੌਰੰਗਾਬਾਦ।
ਤੇ ਉਸ ਸੱਥ ਦੇ ਵਿੱਚ ਖੜਾ ਤੇ ਕੁਝ ਲੋਕਾਂ ਨੇ ਗੱਲ ਕਰਨ ਤੋਂ ਮਨਾ ਕਰ ਦਿੱਤਾ ਕੈਮਰੇ ਸਾਹਮਣੇ, ਪਰ ਜਿੰਨਿਆਂ ਕੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਤਾਂ ਇੱਕ ਇਹੀ ਗੱਲ ਉਹਨਾਂ ਨੇ ਕਹੀ ਹੈ ਕਿ ਸਰਪੰਚ ਜਿਹੜਾ ਹੈ ਉਹ ਅਜਿਹਾ ਹੋਣਾ ਚਾਹੀਦਾ ਹੈ ਜਿਹੜਾ ਪਿੰਡ ਦੇ ਵਿਕਾਸ ਕਰੇ, ਪਿੰਡ ਚੋਂ ਨਸ਼ਾ ਬੰਦ ਕਰੇ ਅਤੇ ਪਿੰਡ ਦੇ ਲੋਕਾਂ ਦਾ ਸੋਚੇ। ਅੰਤ ਵਿੱਚ ਬਜ਼ੁਰਗੋ, ਲੜਾਈ ਝਗੜੇ ਦੀ ਵੀ ਗੱਲ ਹੋ ਗਈ ਹੈ ਕਿ ਬਚਾਅ ਰਹਿਣਾ ਚਾਹੀਦਾ।
ਚਾਹੀਦਾ।
ਤੁਸੀਂ ਵੋਟ ਕਿਹਨੂੰ ਪਾਓਗੇ? ਸਰਪੰਚ ਤੁਸੀਂ ਕਿਹੜਾ ਬਣਾਉਣਾ ਚਾਹੋਗੇ ਪਿੰਡ ਦੇ ਵਿੱਚ, ਉਹ ਜਿਹੜਾ ਕੰਮ ਕਰੇ ਕਿ ਜਿਹੜਾ ਨਾ ਕੰਮ ਕਰੇ?
ਜਿਹੜਾ ਕੰਮ ਕਰੇ, ਕੰਮ ਮਾੜੇ ਦਾ ਵੀ ਸੋਚੇ, ਤਗੜੇ ਦਾ ਵੀ ਸੋਚੇ।
ਅੱਛਾ ਜੀ। ਹਾਂਜੀ ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਦਾ ਸਰਪੰਚ ਬਣਾਉਣਾ ਚਾਹੋਗੇ?
ਅਸੀਂ ਵੀ ਇਹੋ ਚਾਹੁੰਦੇ ਆ ਵੀ ਸਾਡਾ ਚੰਗਾ ਸਰਪੰਚ ਹੋਣਾ ਚਾਹੀਦਾ।
ਜੀ ਜੀ, ਠੀਕ, ਧੰਨਵਾਦ ਜੀ।
ਵਗੈਰਾ ਗਰੀਬਾਂ ਦਾ ਸੋਚਣਾ ਚਾਹੀਦਾ ਵਾ। ਤਗੜੇ ਬੰਦੇ ਦਾ ਤੇ ਹਰ ਕੋਈ ਸੋਚਦਾ ਵਾ, ਮਾੜੇ ਦਾ ਕੋਈ ਕੋਈ ਸੋਚਦਾ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਪਿੰਡ ਇਹੀ ਹੈ ਤੁਹਾਡਾ? ਕੀ ਨਾਮ ਹੈ ਵੀਰੇ?
ਗੁਰਪਿੰਦਰ।
ਕਿਵੇਂ ਪੰਚਾਇਤੀ ਚੋਣਾਂ ਆਈਆਂ ਨੇ ਤਾਂ ਕਿਵੇਂ ਦਾ ਸਰਪੰਚ ਬਣਨਾ ਚਾਹੀਦਾ ਹੈ ਵੀ ਜਿਹੜਾ ਲੋਕਾਂ ਦੇ ਕੰਮ ਕਰੇ, ਕੀ ਕਹਿਣਾ ਚਾਹੋਗੇ ਇਸ ਤੇ?
ਇਹ ਤਾਂ ਭਾਈ ਹੁਣ ਮੈਂ ਤਾਂ ਲੈਣਾ ਜ਼ਿਆਦਾ ਗੁਰਦੁਆਰੇ।
ਅੱਛਾ ਜੀ।
ਬਾਬਿਆਂ ਦਾ।
ਅੱਛਾ ਜੀ।
ਇਹ ਤਾਂ ਹੁਣ ਜਿਹੜੇ ਰਹਿੰਦੇ ਉਹਨਾਂ ਨੂੰ ਪਤਾ ਕਰੋ।
ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਅਮਰਤਪਾਲ ਸਿੰਘ ਮੁਰਾਦਪੁਰਾ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.